ਸਤਿ ਸ਼੍ਰੀ ਅਕਾਲ ਜੀ, Gill Furniture House, ਪਿੰਡ Sangowal, ਜ਼ਿਲ੍ਹਾ ਲੁਧਿਆਣਾ। ਤੁਸੀਂ ਬੈਕ ਸਾਈਡ ਤੇ ਦੇਖਦੇ ਹੋਵੋਗੇ, ਆਪਾਂ ਸੋਫਿਆਂ ਵਾਲੇ ਪੋਰਸ਼ਨ 'ਚ ਖੜੇ ਆ ਤੇ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਫੈਂਸੀ ਜਿਹਾ ਲਗਜ਼ਰੀ ਜਿਹਾ ਸੋਫਾ, ਤੇ ਲੁੱਕ ਤੁਸੀਂ ਆਪ ਚੈੱਕ ਕਰਿਓ, ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਤੇ ਵੀਡੀਓ ਤੇ ਆ ਰਿਹਾ ਕੰਟੈਕਟ ਨੰਬਰ, ਤੁਸੀਂ ਇਹਦੇ ਆਰਡਰ ਪਲੇਸ ਕਰ ਸਕਦੇ ਹੋ, ਸਾਡੇ ਸ਼ੋਰੂਮ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਤੇ ਆਹ ਨੰਬਰ ਜਿਹੜਾ ਵੀਡੀਓ ਤੇ ਆ ਰਿਹਾ ਨੰਬਰ, ਤੇ ਤੁਸੀਂ ਕੰਟੈਕਟ ਕਰਕੇ ਵੀਡੀਓ ਕਾਲ ਜ਼ਰੂਰ ਕਰ ਲਿਆ ਕਰੋ ਜਿਹਨਾਂ ਨੇ ਆਨਲਾਈਨ ਆਰਡਰ ਕਰਨਾ, ਠੀਕ ਹੈ ਜੀ। ਤੁਹਾਨੂੰ ਸਾਰਾ ਸਟਾਕ ਸਾਡੇ ਕੋਲ ਰੈਡੀ ਹੁੰਦਾ ਜੀ। ਤੇ ਅੱਜ ਆਪਾਂ ਲੈ ਕੇ ਸੋਫਾ ਲੈ ਕੇ ਆਏ, ਚੈੱਕ ਕਰੋ ਜੀ, ਆ ਗ੍ਰੇ 'ਚ ਬਣਿਆ ਹੋਇਆ ਸੋਫਾ। ਤੇ ਸਾਈਜ਼ ਦੀ ਗੱਲ ਕਰੀਏ, ਕਿੰਨੇ ਬਾਈ ਕਿੰਨੇ ਰੂਮ 'ਚ ਇਹ ਸਾਈਜ਼ 'ਚ ਆਉਣਾ। ਇੱਥੋਂ ਆਊਗਾ ਦਸ ਫੁੱਟ ਕਾਰਨਰ, ਫਿਰ ਉੱਥੋਂ ਦਸ ਫੁੱਟ ਤੇ ਨਾਲ ਆਹ ਪੀਸ ਪਾ ਕੇ ਤੇਰਾਂ ਫੁੱਟੇ ਰੂਮ 'ਚ ਆਉਣਾ ਤੁਹਾਡੇ। ਇਹ ਪੀਸ ਦਸ ਬਾਈ ਤੇਰਾਂ ਦੇ ਰੂਮ 'ਚ ਲੱਗਣਾ ਸੋਫਾ। ਇਹ ਬਹੁਤ ਵਧੀਆ ਘੈਂਟ ਸੋਫਾ ਬਣਿਆ ਹੋਇਆ। ਤੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਮੇਨ ਤਾਂ ਕੁਆਲਿਟੀ ਆਉਂਦੀ ਆ। ਰੇਟ ਮਾਰਕੀਟ 'ਚ ਨਾ ਕੀ ਹੁੰਦਾ, ਰੇਟ ਅੱਜ ਕੱਲ੍ਹ ਰੇਟ ਦਾ ਚੱਲ ਰਿਹਾ ਦੌਰ। ਮੰਨ ਲਓ ਕੋਈ ਪੰਜਾਹ ਹਜ਼ਾਰ ਦਾ ਵੇਚੀ ਜਾਂਦਾ, ਕੋਈ ਪੰਤਾਲੀ ਹਜ਼ਾਰ ਦੀ। ਮੈਂ ਕੱਲ੍ਹ ਵੀਡੀਓ ਦੇਖੀ ਇੱਕ, ਪੰਤਾਲੀ ਹਜ਼ਾਰ ਰੁਪਏ ਦਾ ਵੇਚਦੇ ਆ। ਤੁਸੀਂ ਇਹ ਦੇਖੋ, ਜਿਹਨੇ ਤਾਂ ਮਾਲ ਵਧੀਆ ਵੇਚਣਾ ਉਹ ਤਾਂ ਨਹੀਂ ਰੇਟ ਘਟਾਊਗਾ। ਜਿਵੇਂ ਅਸੀਂ ਲਾ ਲਈਏ, ਅਸੀਂ ਮਾਲ ਵਧੀਆ ਵੇਚ ਰਹੇ ਹਾਂ। ਤੁਸੀਂ ਮੇਰੀ ਵੀਡੀਓ 'ਚ ਪੁਰਾਣੀਆਂ ਵੀਡੀਓ ਜਾਓ, ਅਸੀਂ ਮੈਨੂਫੈਕਚਰਿੰਗ ਜਿੱਥੇ ਸਾਡੀ ਫੈਕਟਰੀ ਆ ਉੱਥੇ ਤਿਆਰ ਹੁੰਦਾ ਸਾਰਾ, ਬੱਤੀ ਡੈਕਸੀ ਦਾ ਮਾਲ ਲਾਉਂਦੇ ਹਾਂ ਅਸੀਂ, ਠੀਕ ਹੈ। ਅਸੀਂ ਉਹ ਨਹੀਂ ਹੈਗਾ ਜੀ ਅਠਾਈ ਦਾ ਲਾਤਾ ਜੀ, ਕ੍ਰੋਸ ਮਾਲ ਲਾਤਾ, ਕੋਈ ਮਾਲ ਨਹੀਂ। ਸਪੈਸ਼ਲ ਮੋਹਰ ਲੱਗ ਕੇ ਆਉਂਦੀ ਹੈ ਪੈਕਿੰਗ ਦੀ। ਹਰੇਕ ਬੰਡਲ ਤੇ, ਹਰੇਕ ਆਪਣੀ ਫੋਮ ਦੇ ਉੱਪਰ ਸੀਟ ਤੇ ਬੱਤੀ ਡੈਕਸੀ ਦੀ ਫੋਮ ਦਾ ਮੋਹਰ ਲੱਗ ਕੇ ਹੀ ਆਉਂਦੀ ਆ। ਚਲੋ ਮਾਰਕ ਚਲੋ ਮਾਰਕੀਟ 'ਚ ਜੋ ਹੁੰਦਾ ਆਪਾਂ ਹੋਈ ਚੱਲੇ, ਆਪਾਂ ਕੋਈ ਚੱਕਰ ਨਹੀਂ। ਕੋਈ ਭਾਵੇਂ ਅਗਲਾ ਤੀਹ ਦਾ ਵੇਚੇ, ਆਪਣਾ ਕੋਈ ਚੱਕਰ ਨਹੀਂ। ਆਪਣਾ ਜੋ ਰੇਟ ਆ, ਫਿਕਸ ਪ੍ਰਾਈਸ। ਸਾਡੇ ਜੋ ਵੀ ਫਰਨੀਚਰ ਤੁਸੀਂ ਦੇਖ ਰਹੇ ਹੋ, ਆਹ ਸੋਫਿਆਂ ਵਾਲਾ ਪੋਰਸ਼ਨ ਆ ਗਿਆ, ਬੈੱਡ ਵਾਲਾ ਆਪਣਾ ਅੱਗੇ ਆ। ਸਾਡੇ ਰੇਟ ਸਾਰੇ ਹੀ ਫਿਕਸ ਰਹਿੰਦੇ ਆ ਉਰੇ। ਅਸੀਂ ਉਹ ਕੰਮ ਹੀ ਨਹੀਂ ਕਰਦੇ ਬਾਰਗੇਨਿੰਗ ਵਾਲਾ ਕਿ ਰੇਟ ਘੱਟ ਲਿਆ, ਤੁਸੀਂ ਲੱਖ ਦਾ ਮਾਲ ਲੈ ਲਿਆ, ਦੋ ਲੱਖ ਦਾ ਲੈ ਲਿਆ। ਰੇਟ ਘਟਾਉਣ ਵਾਲਾ ਰੇਟ ਘਟਾਉਣ ਵਾਲਾ ਸਾਡੇ ਬਿਲਕੁਲ ਹੀ ਕੰਮ ਨਹੀਂ। ਬਸ ਸ਼ਿਪਿੰਗ ਸਾਡੀ ਜਿਹੜੀ ਸੱਠ ਹਜ਼ਾਰ ਤੋਂ ਉੱਪਰ ਆ, ਉਹ ਬਿਲਕੁਲ ਫ੍ਰੀ ਆ। ਤੇ ਸਾਰੇ ਹੀ ਪੰਜਾਬ 'ਚ ਬਿਲਕੁਲ ਫ੍ਰੀ ਆ, ਸਾਰੇ ਪੰਜਾਬ 'ਚ ਜਿੱਥੋਂ ਮਰਜ਼ੀ ਆ ਜਾਓ। ਤੇ ਹੁਣ ਆਪਾਂ ਇਹਦੀ ਰੇਟ ਦੀ ਗੱਲ ਕਰਾਂਗੇ। ਤੁਹਾਨੂੰ ਸਾਈਜ਼ ਵਗੈਰਾ ਮੈਂਸ਼ਨ ਆਪਾਂ ਕਰਤਾ, ਦਸ ਬਾਈ ਤੇਰਾਂ ਦਾ ਸਾਈਜ਼ ਦੇ ਰੂਮ 'ਚ ਸੋਫਾ ਆਉਣਾ। ਸਾਈਡ ਤੇ ਦੇਖੋ ਪਾਲਿਸ਼ ਹੋਈ ਹੋਈ ਬਾਜੂ ਲੱਗੀ ਹੋਈ ਆ ਤੇ ਉਰੇ ਬਹੁਤ ਵਧੀਆ ਫੋਮ ਵਗੈਰਾ ਵਰਤੀ ਹੋਈ ਆ ਆਪਾਂ ਸਾਰੀ। ਉਦੋਂ ਬਾਅਦ ਚੋਂ ਸੀਟ ਤੇ ਟਾਂਕੇ ਵਗੈਰਾ ਲੱਗੇ ਹੋਏ ਆ, ਇੱਕ ਟਾਂਕੇ ਖਿੱਚੇ ਤੇ ਉਰੇ ਵੀ ਟਾਂਕੇ ਖਿੱਚੇ ਹੋਏ ਆ। ਆਹ ਨਾ ਬਹੁਤ ਜਿਹੜੇ ਰੇਟ ਘਟਾਉਂਦੇ ਆ ਉਰੇ ਹੈ ਨਾ, ਕੱਟ ਪੀਸ ਭਰ ਦਿੰਦੇ ਹੁੰਦੇ ਆ। ਆਪਾਂ ਸਾਰੀ ਲੱਗੀ ਆ ਫਾਈਬਰ ਭਰੀ ਹੋਈ ਆ ਇਹ 'ਚ, ਤੁਸੀਂ ਆਹ ਦੱਬ ਕੇ ਵੀ ਚੈੱਕ ਕਰ ਸਕਦੇ ਹੋ ਆਹ, ਠੀਕ ਹੈ। ਉਦੋਂ ਬਾਅਦ ਚੋਂ ਪਿੱਲੋ ਆਉਣਗੇ, ਛੇ ਪਿੱਲੋ ਆਉਣਗੇ ਇਹ 'ਚ ਐਲ 'ਚ, ਤਿੰਨ ਇੱਧਰ ਤਿੰਨ ਉੱਧਰ। ਉੱਥੇ ਆਪਾਂ ਬਟਨ ਮੜੇ ਹੋਏ ਆ, ਸਾਰੇ ਬਟਨ ਲੱਗੇ ਹੋਏ ਆ ਇੱਦਾਂ। ਲੂਜ਼ ਕਾਰਨਰ, ਕਾਰਨਰ ਵੀ ਬੜਾ ਆਊਗਾ ਇਹਦਾ, ਠੀਕ ਹੈ ਜੀ। ਤੇ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ ਫਿਨਿਸ਼ਿੰਗ। ਆਹ ਪੀਸ ਇੱਦਾਂ ਸਾਰੀ ਫੋਮ ਵਗੈਰਾ ਭਰੀ ਹੁੰਦੀ ਆ। ਕੁਆਲਿਟੀ ਇੱਕ ਨੰਬਰ ਮਿਲਣੀ ਆ।
ਤੇ ਉਸ ਤੋਂ ਬਾਅਦ ਚੋਂ ਟੂ ਸੀਟਰ ਮਿਲ ਜੂਗਾ ਤੁਹਾਨੂੰ। ਆਹ ਇਹ ਪੀਸ ਤੇ ਵੀ ਦੋ ਪਿੱਲੋ ਆਣੇ ਆ, ਸਾਈਡ ਤੇ ਆਰਮ ਤੇ ਪਾਲਿਸ਼ ਹੋਏ ਠੀਪੇ ਲੱਗੇ ਹੋਏ ਆ, ਠੀਕ ਹੈ ਜੀ। ਤੇ ਨਾਲ ਮਿਲੂਗਾ ਤੁਹਾਨੂੰ ਟੇਬਲ। ਟੇਬਲ ਦਾ ਸਾਈਜ਼ ਤਿੰਨ ਬਾਈ ਤਿੰਨ ਹੀ ਹੈਗਾ, ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ, ਗਲਾਸ ਇੰਕਲੂਡ ਮਿਲੂਗਾ ਤੁਹਾਨੂੰ ਅੱਠ ਐਮ ਦਾ। ਨਾਲ ਆ ਡਿਵਾਈਡਰ ਆ ਗਿਆ ਆ ਇੱਦਾਂ ਬਗੈਰ ਆਰਮ ਤੋਂ। ਤੇ ਪਾਵੇ ਤੁਸੀਂ ਗੋਲਡਨ ਲਵਾ ਲਓ, ਬਲੈਕ ਲਵਾ ਲਓ, ਤੁਹਾਡੇ ਤੇ ਡਿਪੈਂਡ ਕਰਦਾ ਜਿੱਦਾਂ ਤੁਸੀਂ ਚੇਂਜ ਕਰਵਾਉਣੇ ਆ, ਉਹ ਆਪਾਂ ਚੇਂਜ ਕਰ ਦਾਂਗੇ। ਤੇ ਚਾਰ ਇੰਚੀ ਪਾਵਾ ਲੱਗਿਆ ਹੋਇਆ ਇਹਨੂੰ। ਤੇ ਹੁਣ ਦੱਸ ਦਈਏ ਆਪਾਂ ਇਹਦਾ ਰੇਟ। ਜੇ ਤਾਂ ਤੁਸੀਂ ਕੈਸ਼ ਫਰਨੀਚਰ ਲੈਣਾ, ਇਹਦਾ ਪ੍ਰਾਈਸ ਸਾਰੇ ਸੋਫੇ ਦਾ ਸੱਠ ਹਜ਼ਾਰ ਰੁਪਈਆ ਤੇ ਸਾਰੇ ਹੀ ਪੰਜਾਬ 'ਚ ਸ਼ਿਪਿੰਗ ਹੈ ਇਹਦੀ ਬਿਲਕੁਲ ਹੀ ਫ੍ਰੀ ਆ। ਜੇ ਤੁਸੀਂ ਕਰਾਉਣਾ ਹੈ ਸੋਫਾ ਫਾਈਨਾਂਸ, ਫਿਰ ਤੁਹਾਨੂੰ ਦੇਣੀ ਪੈਣੀ ਹੈ ਡਾਊਨ ਪੇਮੈਂਟ ਹੈਗੀ ਆ ਜੀ ਅਠਾਹਠ ਸੌ ਅੱਸੀ ਰੁਪਏ ਡਾਊਨ ਪੇਮੈਂਟ ਹੈ ਇਹਦੀ ਆਹ ਕੰਪਲੀਟ ਸੋਫੇ ਦੀ। ਤੁਸੀਂ ਸੌ ਸਾਡੇ ਸ਼ੋਰੂਮ ਤੋਂ ਸੌ ਕਿਲੋਮੀਟਰ ਦਾ ਏਰੀਆ ਕਵਰ ਕਰਾਂਗੇ ਅਸੀਂ, ਤੁਹਾਡਾ ਬਜਾਜ ਕਾਰਡ ਬਣਿਆ ਹੋਵੇ, ਠੀਕ ਆ। ਅਠਾਹਠ ਸੌ ਅੱਸੀ ਰੁਪਏ ਲਿਆਓ ਤੇ ਆਹ ਬਹੁਤ ਵਧੀਆ ਘੈਂਟ ਜਿਹਾ ਸੋਫਾ ਲੈ ਜਾਓ ਆਪਦੇ ਘਰੇ। ਤੇ ਅੱਠ ਹਜ਼ਾਰ ਦੀਆਂ ਅੱਠ ਕਿਸ਼ਤਾਂ ਹੋਣਗੀਆਂ, ਠੀਕ ਆ। ਬਜਾਜ ਫਾਈਨਾਂਸ ਹੋਊਗਾ, ਅਠਾਹਠ ਸੌ ਅੱਸੀ ਰੁਪਏ ਡਾਊਨ ਪੇਮੈਂਟ ਆ, ਅੱਠ ਹਜ਼ਾਰ ਦੀਆਂ ਅੱਠ ਕਿਸ਼ਤਾਂ ਨੇ ਆ ਸੋਫੇ ਦੀਆਂ। ਤੇ ਮਰਜ਼ੀ ਤੁਹਾਡੀ ਆ, ਤੁਸੀਂ ਕੈਸ਼ ਲੈਣਾ ਜਾਂ ਤੁਸੀਂ ਫਾਈਨਾਂਸ ਕਰਾਉਣਾ। ਫਾਈਨਾਂਸ ਕਰਾਉਣਾ, ਸੌ ਕਿਲੋਮੀਟਰ ਏਰੀਆ ਆਪਾਂ ਕਵਰ ਕਰਾਂਗੇ। ਤੇ ਬੈਕ ਸਾਈਡ ਦੇਖਦੇ ਹੀ ਹੋਵੋਗੇ ਵੀਡੀਓ ਦੇ ਵਿੱਚ, ਆ ਦੇਖੋ ਤੁਹਾਡੀ ਖੁਦ ਦੀ ਮੈਨੂਫੈਕਚਰਿੰਗ ਆ। ਡਾਈਨਿੰਗ ਟੇਬਲ ਵੀ ਪਏ ਆ ਆਪਣੇ ਕੋਲ ਸਟਾਕ 'ਚ, ਤੇ ਜਿੰਨੇ ਵੀ ਡਾਈਨਿੰਗ ਟੇਬਲ ਆਪਣੇ ਕੋਲ ਬਣਦੇ ਆ, ਸਾਰੇ ਟਾਹਲੀ 'ਚ ਬਣਦੇ ਆ। ਅਗਲੀ ਵੀਡੀਓ ਆਪਾਂ ਡਾਈਨਿੰਗ ਟੇਬਲ ਤੇ ਆਊਗੀ ਜੋ ਆਪਣੇ ਸਟਾਕ 'ਚ ਹੋਣਗੇ। ਨਾ ਵੀ ਆਪਣਾ ਫਰੇਮ ਵਗੈਰਾ ਸਾਰਾ ਪਿਆ ਹੋਇਆ, ਲੱਕੜ ਵਗੈਰਾ ਪਈ ਸਾਰੀ। ਆਪਣੀ ਡੇਕ ਆ ਜਾਂਦੀ ਹੈ, ਡੇਕ 'ਚ ਹੀ ਆਪਾਂ ਸੋਫੇ ਬਣਾਈਦੇ ਆ। ਤੇ ਇੱਧਰ ਆ ਜਾਂਦੀ ਆ ਫੋਮ ਵਗੈਰਾ, ਜਿੱਥੇ ਆਪਣੀ ਫੈਕਟਰੀ ਹੈ, ਇੱਥੇ ਫੈਬਰਿਕ ਵਗੈਰਾ ਜਿੰਨਾ ਸਾਰਾ ਸਮਾਨ ਪਿਆ। ਤੇ ਆਹ ਚੈੱਕ ਕਰੋ, ਆਪਣਾ ਕੰਪਨੀ ਦਾ ਸਾਰਾ ਮਾਲ ਆ ਤੇ ਸਪੈਸ਼ਲ ਮੋਹਰ ਲੱਗ ਕੇ ਆਉਂਦੀ ਆ ਸਾਰੀਆਂ ਸਾਰੀ ਫੋਮ ਤੇ। ਚੈੱਕ ਕਰ ਸਕਦੇ ਹੋ, ਦੇਖੋ Gill Furniture ਡੈਕਸੀ ਬੱਤੀ, ਠੀਕ ਆ। ਆਪਾਂ ਅਠਾਈ ਅਠੂਈ ਕੋਈ ਨਹੀਂ ਵਰਤੀ ਦੀ, ਨਾ ਕ੍ਰੋਸ ਮਾਲ ਵਰਤੀ ਦਾ, ਜਿੰਨਾ ਵੀ ਵਰਤੀ ਦਾ ਸਾਰਾ ਵਧੀਆ ਕੁਆਲਿਟੀ ਦੇ ਮਾਲ ਵਰਤੀ ਦਾ। ਲੋਕੀ ਕਹੀ ਜਾਂਦੇ ਚਾਲੀ ਲਾਉਂਦੇ ਆ, ਚਾਲੀ ਲਾਉਂਦੇ ਆ, ਉਹ ਚਾਲੀ ਐਚ ਆਰ ਫੋਮ ਹੁੰਦੀ ਹੈ ਚਾਲੀ ਦੀ, ਉਹ ਆਰਡਰ 'ਤੇ ਹੀ ਕੋਈ ਲਾਉਂਦੇ ਆ, ਕੋਈ ਕੋਈ ਲਾਊਗਾ ਮੇਰੇ ਹਿਸਾਬ ਨਾਲ, ਲਾਉਂਦੇ ਕੋਈ ਨਹੀਂ, ਬਸ ਕਹਿਣ ਨੂੰ ਅਗਲਾ ਲਾ ਜਾਂਦਾ ਚਾਲੀ ਦੀ ਲਾਤੀ ਜੀ, ਆਹ ਲਾਤੀ। ਰੇਟ ਘਟਾਉਣ ਨੂੰ ਜਿੱਥੇ ਰੇਟ ਘੱਟ ਜਾਂਦਾ ਉੱਥੇ ਕੀ ਆ ਜਾਂਦਾ, ਕੱਪੜਾ ਸਟਿਚਿੰਗ ਕੀਤਾ, ਚਲੋ ਜੀ ਹੋ ਗਿਆ। ਅਸੀਂ ਜਿਹੜਾ ਕੱਪੜਾ ਲਾਈਦਾ, ਕੱਪੜੇ 'ਚ ਵਿੱਚ ਫੋਮ ਲਾ ਦਈਦੀ ਇੱਦਾਂ, ਫੋਮ ਲਾ ਕੇ ਉਹ 'ਚ ਸਿਲਾਈ ਹੁੰਦੀ ਆ, ਇੱਕ ਕੱਪੜੇ 'ਤੇ ਸਿਲਾਈ ਕਰ ਦਿੰਦੇ ਆ, ਉਹ 'ਚ ਟਾਂਕੇ ਟੁੱਟ ਜਾਂਦੇ ਹੁੰਦੇ ਆ ਉਹਦੇ, ਠੀਕ ਆ, ਟਾਂਕੇ ਲਹਿਣ ਲੱਗ ਜਾਂਦੇ ਆ। ਅਸੀਂ ਜਿਹੜੀ ਕਰਦੇ ਹਾਂ, ਕੋਈ ਵੀ ਸੋਫਾ ਬਣਦਾ, ਸਾਡੀ ਫੋਮ ਵਗੈਰਾ ਪੇਸਟ ਹੁੰਦੀ ਆ, ਫਿਰ ਸਿਲਾਈ ਵਗੈਰਾ ਹੁੰਦੀ ਆ, ਫਿਰ ਉਹ ਡਿਜ਼ਾਈਨਿੰਗ ਵਗੈਰਾ ਸਾਰੀ ਉਹ 'ਤੇ ਹੁੰਦੀ ਆ। ਰੇਟ ਘਟਾ ਜਿੰਨਾ ਮਰਜ਼ੀ ਲਓ, ਜੋ ਵਧਾਉਣ 'ਤੇ ਉਹੀ ਦੁਕਾਨਦਾਰ ਨੂੰ ਕਹੋ ਅਸੀਂ ਆਹ ਸਾਰੀ ਫੈਸਿਲਿਟੀ ਲੈਣੀ ਆ, ਤਾਂ ਰੇਟ ਕਿਸੇ ਨੇ ਵਧਾਉਣਾ ਹੈਗਾ। ਕੁਆਲਿਟੀ ਦੀ ਗੱਲ ਆਈ ਹੈ, ਕੋਈ ਹਲਕਾ ਕੱਪੜਾ ਨਹੀਂ ਲੱਗਦਾ ਹੈਗਾ, ਕੰਬਲ ਵਾਲਾ ਕੱਪੜਾ ਲੱਗਦਾ। ਦੇਖੋ ਆਹ ਸੋਫਾ ਪੈਂਤੀ ਹਜ਼ਾਰ ਦਾ ਦਿੰਦੇ ਹਾਂ ਅਸੀਂ ਤੇ ਆਹ ਕੰਬਲ ਵਾਲਾ ਕੱਪੜਾ ਲੱਗਿਆ ਹੋਊਗਾ ਇਹਨੂੰ, ਠੀਕ ਹੈ, ਹਲਕਾ ਕੱਪੜਾ ਨਹੀਂ ਲੱਗਦਾ ਹੈਗਾ। ਢਾਈ ਇਹ 'ਚ ਸੋਫੇ ਲੱਗਦਾ। ਆਹ ਡੇਕ ਦਾ ਫਰੇਮ ਆ ਗਿਆ, ਆਹ ਸਪਰਿੰਗ ਪੈਂਦੇ ਆ, ਇਹਨੂੰ ਜਿਗ ਜੈਗ ਸਪਰਿੰਗ ਕਹਿੰਦੇ ਆ। ਆਹ ਦੇਖੋ ਜਿਗ ਜੈਗ ਸਪਰਿੰਗ ਪਏ, ਉਸ ਤੋਂ ਬਾਅਦ ਚੋਂ ਨਮਾਰ ਪੈਂਦੀ ਆ, ਇਹ ਨਮਾਰ ਪੂਰੀ ਟਾਈਟ ਹੋਊਗੀ, ਠੀਕ ਆ। ਉਸ ਤੋਂ ਬਾਅਦ ਚੋਂ ਫੋਮ ਪੈ ਜਾਂਦੀ ਆ, ਠੀਕ ਆ।
ਆਹ ਚੀਜ਼ 'ਚ ਬਣਦਾ ਵਾ। ਲੋਕੀ ਆਹ ਸਪ ਨਵਾਰ ਪਾਉਂਦੇ ਨਹੀਂ ਜਾਂ ਸਪਰਿੰਗ ਨਹੀਂ ਪਾਉਂਦੇ, ਇਕੱਲੀ ਨਵਾਰ ਪਾਉਂਦੇ ਆ। ਉਹ 'ਚ ਥੋੜ੍ਹੇ ਟਾਈਮ ਬਾਅਦ 'ਚ ਉਹ ਸੀਟ ਹੋ ਜਾਣੀ ਆ। ਤੇ ਆਪਾਂ ਬੈਕ ਸਾਈਡ ਵੀ ਇਹਦੇ ਨਮਾਰ ਹੀ ਪਾਈ ਦੀ, ਜਿਹੜੀ ਉਹਦੇ ਬੈਕ ਆਉਣੀ ਆ, ਜਿੱਥੇ ਪਿੱਲੋ ਵਗੈਰਾ ਆਉਂਦੇ ਆ ਨਾ, ਉੱਥੇ ਵੀ ਆਪਣੀ ਨਮਾਰ ਪੈਂਦੀ ਆ। ਲੋਕੀ ਆਹ ਸਪੋਰਟਾਂ ਲੱਗ ਗਈਆਂ, ਠੀਕ ਆ, ਸਪੋਰਟ ਲਾ ਕੇ ਉਹਦੇ ਫੋਮ ਪੇਸਟ ਕਰ ਦਿੰਦੇ ਆ। ਆਪਾਂ ਮਜ਼ਬੂਤੀ ਦੇ ਦੀ ਆ ਆ ਵਧੀਆ ਚੀਜ਼ ਦੀ, ਠੀਕ ਆ। ਕੋਈ ਵੀ ਸੋਫਾ ਹੋਵੇ, ਭਾਵੇਂ ਕਸਟਮਰ ਦਾ ਆਰਡਰ ਤੇ ਹੋਵੇ, ਭਾਵੇਂ ਆਪਣਾ ਸ਼ੋਰੂਮ ਤੇ ਹੋਵੇ, ਆ ਚੈੱਕ ਕਰੋ, ਕੁਆਲਿਟੀ ਦੋ ਇੱਕ ਨੰਬਰ। ਇੱਕ ਕਸਟਮਰ ਆਲ ਸਮਾਨ ਲੈ ਕੇ ਜਾਵੇ, ਉਹ ਚਾਰ ਕਸਟਮਰਾਂ ਨੂੰ ਹੋਰ ਭੇਜੇ, ਠੀਕ ਹੈ। ਉਸ ਹਿਸਾਬ ਨਾਲ ਉਸ ਹਿਸਾਬ ਨਾਲ ਕੰਮ ਕਰੋ। ਵੀਡੀਓ ਤੇ ਕੰਟੈਕਟ ਨੰਬਰ ਆ ਰਿਹਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਦੇਖੋ, ਘੈਂਟ ਜਿਹਾ ਸੋਫਾ ਵਧੀਆ ਲੌਬੀ 'ਚ ਲੱਗਿਆ ਹੋਵੇ ਜਾਂ ਰੂਮ 'ਚ ਲੱਗਿਆ ਹੋਵੇ, ਲੁੱਕ ਹੀ ਬਹੁਤ ਘੈਂਟ ਹੋਣੀ ਆ। ਭਰਿਆ ਭਰਿਆ ਸੋਫਾ ਲੱਗੂਗਾ ਆਹ ਸਾਰਾ ਰੂਮ ਤੁਹਾਡਾ, ਜਿੱਥੇ ਵੀ ਤੁਸੀਂ ਸੋਫਾ ਵਗੈਰਾ ਲਾਉਣਾ। ਤੇ ਬਾਕੀ ਕੰਟੈਕਟ ਕਰ ਲਿਓ ਜੀ, Gill Furniture House, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ। ਹੋਰ ਵੀ ਨਵੇਂ ਨਵੇਂ ਵੀਡੀਓ ਦੇਖਣਾ, ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਵੀਡੀਓ ਜਿਨ੍ਹਾਂ ਨੂੰ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਜ਼ਰੂਰ ਦੇਖਿਆ ਕਰੋ ਜੀ ਪੁਰਾਣੀਆਂ ਵੀਡੀਓ ਵਗੈਰਾ। ਤੁਹਾਨੂੰ ਸਾਰੀ ਮੈਨੂਫੈਕਚਰਿੰਗ ਦੀ ਸਾਰੀ ਡਿਟੇਲ ਵਗੈਰਾ ਦੱਸੀ ਹੁੰਦੀ ਹੈ, ਉਹ 'ਚ ਕੀ ਆਪਾਂ ਫੋਮ ਲਾਉਂਦੇ, ਕਿਹੜੀ ਲੱਕੜ 'ਚ ਕਿਹੜੀ ਚੀਜ਼ ਬਣਦੀ ਆ, ਕੀ ਰੇਟ ਆ। ਬਾਕੀ ਹੋਰ ਨਵੇਂ ਨਵੇਂ ਵੀਡੀਓ ਦੇਖਣ, ਪੇਜ ਨੂੰ ਜ਼ਰੂਰ ਫੋਲੋ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Thank you ਜੀ।